ਲੋਕ ਆ ਜਿਹੜੇ ਆ ਉਹ ਜਾਮ ਦੇ ਵਿੱਚ ਫਸੇ ਹੋਏ ਆ, ਧਰਨੇ ਲੱਗੇ ਹੋਏ ਆ, ਤਮਾਮ ਜਿਹੜੇ ਲੋਕ ਇੱਥੇ ਖੜੇ ਹੋਏ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਕੀ ਹੈ ਗੁੱਸਾ ਵੀ ਜਿਹੜਾ ਜ਼ਾਹਰ ਹੈ ਜਿਹੜਾ ਕੀਤਾ ਜਾ ਰਿਹਾ। ਮੈਡਮ, ਤੁਸੀਂ ਐਦਾਂ ਕਿਉਂ ਬੋਲ ਰਹੇ ਹੋ?
ਸਾਡੇ ਕੀ ਫੋਟੋ ਬਣਾ ਕਰ ਰਹੇ? Please don't do this.
ਤੁਸੀਂ ਸਾਈਡ ਤੇ ਹੋ ਜਾਓ ਫਿਰ, ਤੁਸੀਂ ਸਾਈਡ ਤੇ ਹੋ ਜਾਓ।
Please don't do. I am having some problem, please.
ਤੁਸੀਂ ਵਿੱਚ ਆ ਕੇ ਤੁਸੀਂ ਖੜੇ ਹੋ, ਅਸੀਂ ਨਹੀਂ ਖੜੇ। ਤੁਸੀਂ ਇੱਦਾਂ ਕਿੱਦਾਂ ਕੈਮਰਾ ਤੋੜ ਦੋਗੇ?
ਮੈਂ ਤੋੜਦਾ।
ਐਦਾਂ ਕਿੱਦਾਂ ਤੋੜ ਦੋਗੇ? ਇਹ ਕੋਈ ਮਜ਼ਾਕ ਨਹੀਂ ਹੈਗਾ।
Don't argue.
ਹਾਂ, ਆਰਗਿਊ ਨਹੀਂ ਕਰ ਰਹੇ ਤੁਸੀਂ, ਫਿਰ ਸਾਈਡ ਤੇ ਹੋ ਜਾਓ। ਟੁੱਟ ਜਾਓਗੇ, ਤੁਹਾਨੂੰ ਪਰੇਸ਼ਾਨੀ, ਆਪਣੀ ਪਰੇਸ਼ਾਨੀ। ਹੱਥ ਨਹੀਂ ਲਾਣਾ ਤੁਸੀਂ ਕੈਮਰੇ ਨੂੰ। ਤੁਸੀਂ ਪੰਗੇ ਲੈ ਰਹੇ ਹੋ ਆ ਕੇ, ਤੁਸੀਂ ਸਾਈਡ ਤੇ ਹੋ ਜਾਓ। ਜਾਮ ਤਾਂ ਲਾਇਆ ਕਿ ਬੰਦੇ ਅਰੈਸਟ ਕੀਤੇ ਆ, ਇਸ ਕਰਕੇ ਜਾਮ ਲਾਇਆ,
ਬੰਦੇ ਅਰੈਸਟ ਕੀਤੇ ਆ। ਅਬੇ ਹੁਣ ਤੁਹਾਨੂੰ ਸਾਰਾ ਪਤਾ ਤਾਂ ਹੈ, ਹੁਣ ਬੰਦੇ ਅਰੈਸਟ ਕਰ ਲਏ ਸਾਡੇ।
ਇਸ ਕਰਕੇ ਜਾਮ ਲਾਤਾ।
ਹਾਂ, ਇਸ ਕਰਕੇ।
ਫਿਰ ਕਸੂਰ ਤੁਹਾਡਾ ਕਿ ਇਹਨਾਂ ਦਾ?
ਇਹਨਾਂ ਦਾ ਸਰਕਾਰ ਦਾ ਕਸੂਰ ਹੈਗਾ।
ਜੇ ਬੰਦੇ ਛੱਡ ਦੇਣ ਤੇ ਜਾਮ ਖਤਮ ਹੋ ਜਾਊਗਾ।
ਇਹ ਜਾਮ ਨਹੀਂ ਖਤਮ ਹੁੰਦਾ ਜਿੰਨਾ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ।
ਇਹ ਜਿਹੜੀਆਂ
ਜਿੰਨੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਓਨਾ ਤੱਕ ਜਾਮ ਚੱਲੂਗਾ ਇਹ ਸਾਡਾ।
ਲੋਕ ਬੜੇ ਦੁਖੀ ਹੋ ਰਹੇ ਆ। ਕਿਸੇ ਨੇ
ਉਹ ਪਹਿਲਾਂ ਲੋਕਾਂ ਨੂੰ ਦੱਸਿਆ ਆ, ਇੱਕ ਇੱਕ ਦਿਨ ਦਾ ਕੰਮ ਨਹੀਂ, ਅਖਬਾਰਾਂ 'ਚ ਵਿੱਚ ਰੂਟੀਨ 'ਚ ਹੀ ਆਉਂਦਾ ਸੀਗਾ। ਅੱਜ ਕੋ ਪਹਿਲੇ ਦਿਨ ਤਾਂ ਹੋਇਆ ਨਹੀਂ। ਜੇ ਤਾਂ ਅੱਜ ਪਹਿਲੇ ਦਿਨ ਹੀ ਇਹ ਕੁਝ ਕੀਤਾ, ਫਿਰ ਅਸੀਂ ਗੁਨਾਹਗਾਰ ਆ। ਸ਼ੁਰੂ ਤੋਂ ਲੈ ਕੇ ਕਦੀ ਮੰਤਰੀ ਸਾਹਿਬ ਨੂੰ ਮਿਲਦੇ ਆ, ਕਦੀ ਕਿਸੇ ਨੂੰ ਮਿਲਦੇ ਆ, ਕਦੀ ਕਿਸੇ ਨੂੰ ਮਿਲਦੇ। ਕੋਈ ਗਵਰਨਮੈਂਟ ਨੇ ਸਾਡੀ ਸੁਣੀ ਨਹੀਂ ਤੇ ਤਾਂ ਸਾਰਾ ਕੁਝ ਹੋ
ਛੋਟੇ ਛੋਟੇ ਹੋਰ ਜਿਹੜੇ ਲੋਕ ਹੈ ਖੱਜਲ ਖਰਾਬ ਹੋ ਰਹੇ ਨੇ, ਉਹ ਬਹਿਸਦੇ ਹੋਏ ਨਜ਼ਰ ਆ ਰਹੇ ਆ। ਤਮਾਮ ਤਸਵੀਰਾਂ ਕਹਿੰਦੇ ਜਾਮ 'ਚ
ਸੰਸਕਾਰ ਤੇ ਜਾਣਾ ਮਹਾਰਾਜ, ਮੇਰੀ ਨਾਨੀ ਦੀ ਡੈਥ ਹੋਈ ਹੈ, ਸੰਸਕਾਰ ਤੇ ਜਾਣਾ ਮੈਂ। ਸਾਨੂੰ ਅੰਮ੍ਰਿਤਸਰ ਤੋਂ ਆ ਰਹੇ ਆਪਾਂ, ਤੇ ਹੁਣ ਅੰਮ੍ਰਿਤਸਰ ਤੋਂ ਕੋਈ ਰਸਤਾ ਹੈਗਾ ਤੁਹਾਨੂੰ ਦੱਸ ਦਿਓ, ਉੱਥੋਂ ਚੱਲ ਜਾਂਦੇ ਹਾਂ।
ਕਿੱਧਰੋਂ ਆਏ ਹੋ, ਕਿੱਧਰੋਂ ਜਾਣਾ?
ਸਾਡੀ ਗੱਡੀ ਪੁਲ ਦੇ ਕੋਲ ਖਲੋਤੀ ਹੋਈ ਹੈ, ਨਾ ਹੀ ਵਾਪਸ ਜਾ ਸਕਦੇ, ਨਾ ਹੀ ਅੱਗੇ ਆ ਸਕਦੇ ਹਾਂ। ਮੇਰੇ ਪਾਪਾ ਜੀ ਦੇ ਨਾਲ ਮੇਰੇ ਮਦਰ ਹੈ, ਅਸੀਂ ਕਿਸ ਤਰ੍ਹਾਂ ਜਾਵਾਂਗੇ ਦੱਸੋ ਪਹਿਲੇ?
ਕੀ ਯੂਨੀਅਨ ਦੇ ਬੰਦਿਆਂ ਨੂੰ ਕਿਹਾ ਕਹਿੰਦੇ ਐਮਰਜੈਂਸੀ ਬੰਦੇ ਨੂੰ ਜਾਣ ਦੇਵਾਂਗੇ,
ਉਹ ਮਹਾਰਾਜ ਉਹ ਕਹਿੰਦੇ ਸਾਨੂੰ ਐਮਰਜੈਂਸੀ ਸਾਡੀ ਜ਼ਿਆਦਾ ਵੱਡੀ ਗਈ ਹੈ ਕਿ ਇੱਕ ਜਿਹੜੇ ਬੰਦਾ ਔਨ the spot ਜਿਹਨੂੰ ਐਮਰਜੈਂਸੀ ਹੈਗੀ ਆ, ਉਹ ਕੋਈ ਵੈਲਿਊ ਨਹੀਂ ਹੈਗੀ, ਤੁਹਾਡਾ ਹਾਲ ਤਾਂ ਬਾਅਦ 'ਚ ਵੀ ਹੋ ਜਾਏਗਾ। ਜਿਹਨਾਂ ਨੂੰ ਹੁਣ ਪਸੂੜੀ ਪਈ ਹੈ, ਉਹਨਾਂ ਉਹ ਕੀ ਕਰਨਗੇ? ਐਂਬੂਲੈਂਸ ਖਲੋਤੀ ਉੱਥੇ ਯਾਰ, ਅਗਲੇ ਨੂੰ ਕੁਝ ਹੋ ਜਾਏ ਤਾਂ ਉੱਥੇ ਕੀ ਹੋਏਗਾ?
ਐਂਬੂਲੈਂਸ ਵੀ ਫਸੀ ਹੋਈ ਹੈ।
ਪਿੱਛੇ ਖਲੋਤੀ ਹੈ, ਐਂਬੂਲੈਂਸ ਵੀ ਖਲੋਤੀ ਹੈ ਯਾਰ।
ਟਰੱਕ ਯੂਨੀਅਨ ਦੁਆਰਾ ਜਿਹੜਾ ਧਰਨਾ ਅੱਜ ਲੁਧਿਆਣਾ ਦੇ ਲਾਢੋਵਾਲ Toll Plaza ਜਿਹੜਾ ਜਾਮ ਕਰ ਦਿੱਤਾ ਗਿਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਾਮ ਲੱਗਾ ਹੋਇਆ ਤੇ ਲੋਕ ਕਾਫੀ ਜਿਹੜੇ ਆ ਉਹ ਖੱਜਲ ਖਰਾਬ ਹੋ ਰਹੇ ਆ। ਆਪਣੀਆਂ ਮੰਗਾਂ ਨੂੰ ਲੈ ਕੇ ਟਰੱਕ ਯੂਨੀਅਨ ਹੈ ਜਿਹੜੀ ਇਸ ਜਗ੍ਹਾ ਤੇ ਪਹੁੰਚੀ ਤੇ ਜਾਮ ਲੱਗਾ। ਜਿਹੜੇ ਲੋਕ ਜਾਮ 'ਚ ਫਸੇ ਹੋਏ ਨੇ, ਤਕਰੀਬਨ ਕਾਫੀ ਲੋਕ ਜਾਮ 'ਚ ਫਸੇ ਜਿਨ੍ਹਾਂ ਨੇ ਆਪਣੇ ਜ਼ਰੂਰੀ ਕੰਮ ਜਾਣਾ। ਭਾਜੀ ਤੁਸੀਂ ਵੀ ਕਹਿੰਦੇ ਜਾਮ 'ਚ
ਅਸੀਂ ਸੰਸਕਾਰ ਤੇ ਜਾਣਾ ਮਹਾਰਾਜ, ਮੇਰੀ ਨਾਨੀ ਦੀ ਡੈਥ ਹੋਈ ਹੈ, ਸੰਸਕਾਰ ਤੇ ਜਾਣਾ ਮੈਂ। ਸਾਨੂੰ ਅੰਮ੍ਰਿਤਸਰ ਤੋਂ ਆ ਰਹੇ ਆਪਾਂ, ਤੇ ਹੁਣ ਅੰਮ੍ਰਿਤਸਰ ਤੋਂ ਕੋਈ ਰਸਤਾ ਹੈਗਾ ਤੁਹਾਨੂੰ ਦੱਸ ਦਿਓ, ਉੱਥੋਂ ਚੱਲ ਜਾਂਦੇ ਹਾਂ।
ਕਿੱਧਰੋਂ ਆਏ ਹੋ, ਕਿੱਧਰੋਂ ਜਾਣਾ? ਅੱਛਾ ਜੀ,
ਸਾਡੀ ਗੱਡੀ ਪੁਲ ਦੇ ਕੋਲ ਖਲੋਤੀ ਹੋਈ ਹੈ, ਨਾ ਹੀ ਵਾਪਸ ਜਾ ਸਕਦੇ, ਨਾ ਹੀ ਅੱਗੇ ਆ ਸਕਦੇ ਹਾਂ।
ਹਾਂ।
ਮੇਰੇ ਪਾਪਾ ਜੀ ਦੇ ਨਾਲ ਮੇਰੇ ਮਦਰ ਹੈ, ਅਸੀਂ ਕਿਸ ਤਰ੍ਹਾਂ ਜਾਵਾਂਗੇ ਦੱਸੋ ਪਹਿਲੇ?
ਨਹੀਂ, ਤੁਸੀਂ ਆ ਯੂਨੀਅਨ ਦੇ ਬੰਦਿਆਂ ਨੂੰ ਕਿਹਾ, ਕਹਿੰਦੇ ਐਮਰਜੈਂਸੀ ਬੰਦੇ ਨੂੰ ਜਾਣ ਦੇਵਾਂਗੇ।
ਉਹ ਮਹਾਰਾਜ ਉਹ ਕਹਿੰਦੇ ਸਾਨੂੰ ਐਮਰਜੈਂਸੀ ਸਾਡੀ ਜ਼ਿਆਦਾ ਵੱਡੀ ਗਈ ਹੈ ਕਿ ਇੱਕ ਜਿਹੜੇ ਬੰਦਾ ਔਨ the spot ਜਿਹਨੂੰ ਐਮਰਜੈਂਸੀ ਹੈਗੀ ਆ, ਉਹ ਕੋਈ ਵੈਲਿਊ ਨਹੀਂ ਹੈਗੀ, ਤੁਹਾਡਾ ਹਾਲ ਤਾਂ ਬਾਅਦ 'ਚ ਵੀ ਹੋ ਜਾਏਗਾ। ਜਿਹਨਾਂ ਨੂੰ ਹੁਣ ਪਸੂੜੀ ਪਈ ਹੈ, ਉਹਨਾਂ ਉਹ ਕੀ ਕਰਨਗੇ?
ਕਿਵੇਂ ਨਹੀਂ ਹੋ,
ਜਿਹਨਾਂ ਨੂੰ ਹੁਣ ਭਸੂੜੀ ਹੈ, ਔਨ the spot ਜਿਹਨੂੰ ਭਸੂੜੀ, ਕੋਈ ਐਂਬੂਲੈਂਸ ਖਲੋਤੀ ਉੱਥੇ ਯਾਰ, ਅਗਲੇ ਨੂੰ ਕੁਝ ਹੋ ਜਾਏ ਤਾਂ ਉੱਥੇ ਕੀ ਹੋਏਗਾ?
ਐਂਬੂਲੈਂਸ ਵੀ ਫਸੀ ਹੋਈ ਹੈ।
ਪਿੱਛੇ ਖਲੋਤੀ ਹੈ, ਐਂਬੂਲੈਂਸ ਵੀ ਖਲੋਤੀ ਹੈ ਯਾਰ।
ਤੁਸੀਂ ਧਰਨੇ ਵਾਲੇ ਦੇ ਨਾਲ ਹੋ?
ਨਹੀਂ ਜੀ ਨਹੀਂ, ਅਸੀਂ ਨਹੀਂ ਧਰਨੇ ਵਾਲੇ ਨੇ।
ਹਾਂਜੀ, ਤੁਸੀਂ ਕਿਹਦੇ ਨਾਲ ਹੋ?
ਮੈਂ ਤੇ ਪਿੱਛੇ ਗੱਡੀ ਫਸੀ ਉਹਦੇ ਨਾਲ।
ਤੁਹਾਡੀ ਵੀ ਗੱਡੀ ਫਸੀ ਹੋਈ ਹੈ।
ਹਾਂਜੀ ਹਾਂਜੀ ਹਾਂਜੀ।
ਫਿਰ ਕਿਹਾ ਨਹੀਂ ਕਿ ਸਾਡੀਆਂ ਗੱਡੀਆਂ ਫਸੀਆਂ, ਕੋਈ ਐਮਰਜੈਂਸੀ ਹੈ ਜਾਂ ਵੈਸੇ ਹੀ ਕਿਤੇ ਜਾ ਰਹੇ ਹੋ?
ਨਹੀਂ, ਜਾ ਰਹੇ ਸੀ ਪਟਿਆਲੇ।
ਕਿੱਥੇ?
ਪਟਿਆਲੇ, ਪਟਿਆਲੇ।
ਪਟਿਆਲੇ ਜਾ ਰਹੇ ਹੋ ਜੀ। ਤਮਾਮ ਤਸਵੀਰਾਂ ਦੇਖੋ, ਲੋਕ ਆ ਜਿਹੜੇ ਆ ਉਹ ਜਾਮ ਦੇ ਵਿੱਚ ਫਸੇ ਹੋਏ ਆ, ਧਰਨੇ ਲੱਗੇ ਹੋਏ ਆ, ਤਮਾਮ ਜਿਹੜੇ ਲੋਕ ਇੱਥੇ ਖੜੇ ਹੋਏ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਕੀ ਹੈ ਗੁੱਸਾ ਵੀ ਜਿਹੜਾ ਜ਼ਾਹਰ ਹੈ ਜਿਹੜਾ ਕੀਤਾ ਜਾ ਰਿਹਾ। ਮੈਡਮ, ਤੁਸੀਂ ਐਦਾਂ ਕਿਉਂ ਬੋਲ ਰਹੇ ਹੋ?
ਤਮੀਜ਼ ਹੈ। ਸਾਡੇ ਕੀ ਫੋਟੋ ਬਣਾ ਕਰ ਰਹੇ? Please don't do this, please don't do.
ਤੇ ਤੁਸੀਂ ਸਾਈਡ ਤੇ ਹੋ ਜਾਓ, ਫਿਰ ਤੁਸੀਂ ਸਾਈਡ ਤੇ ਹੋ ਜਾਓ।
ਨਹੀਂ, I am having some problem, please.
ਤੁਸੀਂ ਵਿੱਚ ਆ ਕੇ ਤੁਸੀਂ ਖੜੇ ਹੋ, ਅਸੀਂ ਨਹੀਂ ਖੜੇ। ਹਾਂ, ਫਿਰ ਤੁਸੀਂ ਖੜੇ ਹੋ, ਅਸੀਂ ਥੋੜੀ ਖੜੇ ਆ। ਤੁਸੀਂ ਇੱਦਾਂ ਕਿੱਦਾਂ ਕੈਮਰਾ ਤੋੜ ਦੋਗੇ?
Please, ਮੈਂ ਤੋੜਦਾ।
ਇੱਦਾਂ ਕਿੱਦਾਂ ਤੋੜ ਦੋਗੇ? ਇਹ ਕੋਈ ਮਜ਼ਾਕ ਨਹੀਂ ਹੈਗਾ।
Don't argue.
ਹਾਂ, ਆਰਗਿਊ ਨਹੀਂ ਕਰ ਰਹੇ ਤੁਸੀਂ, ਫਿਰ ਸਾਈਡ ਤੇ ਹੋ ਜਾਓ। ਹਾਂ, ਇੱਦਾਂ ਕਿੱਦਾਂ ਤੁਸੀਂ ਕੈਮਰੇ ਤੋੜ ਦੋਗੇ ਵੀ? ਹੈ, ਇੱਦਾਂ ਕਿੱਦਾਂ ਕੈਮਰੇ ਟੁੱਟ ਜਾਓਗੇ? ਤੁਹਾਨੂੰ ਪਰੇਸ਼ਾਨੀ ਆ, ਆਪਣੀ ਪਰੇਸ਼ਾਨੀ। ਹੱਥ ਨਹੀਂ ਲਾਣਾ ਤੁਸੀਂ ਕੈਮਰੇ ਨੂੰ। ਤੁਸੀਂ ਪੰਗੇ ਲੈ ਰਹੇ ਹੋ ਆ ਕੇ, ਤੁਸੀਂ ਸਾਈਡ ਤੇ ਹੋ ਜਾਓ। ਹੈ ਦੱਸੋ, ਕਹਿੰਦੇ ਜੀ ਕੈਮਰੇ ਤੋੜ ਦਾਂਗੇ। ਕਮਾਲ ਹੋ ਗਈ, ਕੈਮਰੇ ਤੋੜਨ ਦੀ ਗੱਲ ਕੀਤੀ ਜਾ ਰਹੀ ਹੈ। ਧਰਨਾ ਲੱਗਿਆ, ਤਮਾਮ ਜਿਹੜੇ ਇੱਥੇ ਲੋਕ ਹੈ ਖੜੇ ਹੋਏ ਆ, ਖੱਜਲ ਖਰਾਬ ਹੋ ਰਹੇ ਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਗੱਡੀਆਂ ਫਸੀਆਂ ਹੋਈਆਂ ਜਾਮ 'ਚ। ਟਰੱਕ ਯੂਨੀਅਨ ਨੇ ਧਰਨਾ ਲਗਾਇਆ, ਕਾਫੀ ਲੋਕ ਜਾਮ 'ਚ ਫਸੇ। ਤੇ ਤਸਵੀਰਾਂ ਜਿਹੜੀਆਂ ਲੁਧਿਆਣਾ ਦੇ ਲਾਢੋਵਾਲ Toll Plaza ਦੀਆਂ, ਧਰਨੇ ਤੇ ਲੋਕ ਹੈ ਜਿਹੜੇ ਇੱਥੇ ਬੈਠੇ ਹੋਏ ਆ। ਟਰੱਕ ਯੂਨੀਅਨ ਦੇ ਕੁਝ ਆਗੂ ਆ ਜਿਨ੍ਹਾਂ ਨੂੰ ਹਿਰਾਸਤ ਦੇ ਵਿੱਚ ਵੀ ਲਿੱਤਾ ਗਿਆ, ਬੱਸ ਦੇ ਵਿੱਚ ਬਿਠਾ ਲਿਆ ਗਿਆ ਸੀ, ਫਿਰ ਹਿਰਾਸਤ ਦੇ ਵਿੱਚ ਲੈ ਲਿੱਤਾ ਗਿਆ। ਤਸਵੀਰਾਂ ਲੁਧਿਆਣਾ ਦੇ ਟੋਲ ਪਲਾਜ਼ਾ ਦੀਆਂ, ਜਿਹੜੇ ਇਹਨਾਂ ਦੇ ਪ੍ਰਧਾਨ ਹੈ ਉਹਨਾਂ ਨੂੰ ਵੀ ਹਿਰਾਸਤ ਦੇ ਵਿੱਚ ਲਿਆ ਹੋਇਆ, ਬੱਸ ਦੇ ਵਿੱਚ ਬਿਠਾਇਆ ਹੋਇਆ। ਬੱਸ ਦੇ ਮੋਹਰੇ ਆ ਕੇ ਜਿਹੜੇ ਇਹਨਾਂ ਦੇ ਸਮਰਥਕ ਹੈ ਉਹ ਬੈਠ ਚੁੱਕੇ ਨੇ। ਦੇਖ ਸਕਦੇ ਹੋ ਬੱਸ ਦੇ ਮੋਹਰੇ ਵਿੱਚ ਸਮਰਥਕ ਹੈ ਬੈਠ ਚੁੱਕੇ ਨੇ।
ਅਸੀਂ ਵੀ ਕਿਤੇ ਟ੍ਰੈਫਿਕ ਵਿੱਚ ਫਸ ਗਏ,
ਤਸਵੀਰਾਂ ਜਿੱਥੇ ਕਿ ਜਾਮ ਲਗਾਇਆ ਗਿਆ। ਪਹਿਲਾਂ ਕਿਹਾ ਗਿਆ ਸੀਗਾ ਕਿ ਯੂਨੀਅਨ ਦੇ ਨਾਲ ਮੀਟਿੰਗ ਕੀਤੀ ਜਾਊਗੀ ਵੱਡੀ, ਫਿਰ ਉਸ ਤੋਂ ਬਾਅਦ ਦੇਖਿਆ ਜਾਊਗਾ ਕਿ ਜਾਮ ਲਗਾਉਣਾ ਕਿ ਨਹੀਂ ਲਗਾਉਣਾ, ਪਰ ਹੁਣ ਜਾਮ ਹੈ ਜਿਹੜਾ ਉਹ ਲਗਾ ਦਿੱਤਾ ਗਿਆ। ਦੇਖ ਸਕਦੇ ਹੋ ਇਸ ਬੱਸ ਦੇ ਵਿੱਚ ਇਹਨਾਂ ਦੇ ਸਾਥੀ ਹੈ ਜਿਹੜੇ ਉਹ ਹਿਰਾਸਤ ਦੇ ਵਿੱਚ ਲਿੱਤੇ ਹੋਏ ਨੇ ਤੇ ਬੱਸ ਦੇ ਅੱਗੇ ਆ ਜਿਹੜੇ ਆ ਇਹਨਾਂ ਦੇ ਸਮਰਥਕ ਹੈ ਉਹ ਧਰਨਾ ਲਗਾ ਕੇ ਬੈਠੇ ਹੋਏ ਨੇ। ਟਰੱਕ ਯੂਨੀਅਨ ਦੇ ਲੋਕ ਨੇ ਇਹ ਧਰਨਾ ਜਿਹੜਾ ਲਗਾਇਆ ਹੋਇਆ ਤੇ ਬੱਸ ਦੇ ਆਲੇ ਦੁਆਲੇ ਜਿਹੜੇ ਆ ਪਿਛਲੇ ਪਾਸੇ ਤੇ ਅਗਲੇ ਪਾਸੇ ਜਿਹੜੇ ਆ ਉਹ ਇਹਨਾਂ ਦੇ ਲੋਕ ਆ ਜਿਹੜੇ ਆ ਉਹ ਬੈਠੇ ਹੋਏ ਆ। ਅੰਦਰ ਜਿਹੜਾ ਹਿਰਾਸਤ ਦੇ ਵਿੱਚ ਲਿੱਤਾ ਹੋਇਆ ਬੱਸ ਦੇ ਵਿੱਚ ਬਿਠਾਏ ਹੋਏ ਨੇ ਆਗੂ, ਇਹਨਾਂ ਦੇ ਆਗੂ ਜਿਹੜੇ ਆ ਉਹ ਬਿਠਾਏ ਹੋਏ ਨੇ।
ਮੁੱਖ ਮੰਤਰੀ bhagwant mann ਨੇ ਦਵਾਇਆ ਵਾ, ਇਹ ਸਾਡਾ ਨੀਗਾ, ਦੁੱਖ ਵਾ ਉਹਨੇ ਦਵਾਇਆ ਸੀ ਤੇ ਆਪਣੇ
ਇਹਨਾਂ ਦੇ ਪ੍ਰਧਾਨ ਵੀ ਆ ਜਿਹੜੇ ਆ ਹੈਪੀ ਸੰਧੂ, ਤੇ ਉਹਨਾਂ ਨੂੰ ਵੀ ਬਿਠਾਇਆ ਹੋਇਆ, ਹਿਰਾਸਤ ਦੇ ਵਿੱਚ ਲਿਆ ਹੋਇਆ। ਦੇਖ ਸਕਦੇ ਹੋ, ਗੱਲਬਾਤ ਕਰ। ਭਾਜੀ, ਬੱਸ 'ਚ ਕਿਉਂ ਬਿਠਾਇਆ ਤੁਹਾਨੂੰ?
ਪਾਸੇ
ਬੱਸ ਸਰਕਾਰ ਨੇ ਅਰੈਸਟ ਕੀਤਾ, ਕੋਈ ਗੱਲ ਨਹੀਂ, ਲੈ ਜਾਵੇ, ਪਰ ਟਰੱਕਾਂ ਦੇ ਮੈਂ ਪਹਿਲੀ ਵਾਰ ਦੇਖਿਆ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਆਪਣੀਆਂ ਮੰਗਾਂ ਦੀ ਗੱਲ ਕਰਦੇ ਆ। ਅੱਜ ਮੰਗਾਂ ਦੀ ਗੱਲ ਕਰਦੇ ਸਰਕਾਰ ਅਰੈਸਟ ਕਰਦੀ ਆ। ਕਿ ਇਹ ਸਰਕਾਰ ਹੈ ਜਿਹੜੀ ਘਰਾਂ ਤੋਂ ਚੱਲਣੀ ਸੀ? ਇਹ ਸਰਕਾਰ ਆ ਜਿਹਨੇ ਪਿੱਛੇ ਆਸ਼ੂ ਨੂੰ ਫੜ ਕੇ ਅੰਦਰ ਦਿੱਤਾ। ਕਿਉਂ ਦਿੱਤਾ? ਜੋ 15-20 ਘਰਾਣਿਆਂ ਨਾਲ ਰਲਿਆ ਹੋਇਆ ਸੀ। ਤੇ ਅੱਜ 80,000 ਦੇ ਕਰੀਬ ਸਾਡਾ ਪਰਿਵਾਰ ਲੇਬਰ ਪਰਿਵਾਰ ਆ, 1.5 ਲੱਖ ਟਰੱਕਾਂ ਦਾ ਪਰਿਵਾਰ ਆ। ਅਸੀਂ ਕਹਿੰਦੇ ਲਗਭਗ 2.5 2.25 ਲੱਖ ਪਰਿਵਾਰ ਆ, ਇਹਨਾਂ ਨੂੰ ਰੁਜ਼ਗਾਰ ਦਿਓ। ਇਹ ਉਹੀ 20 ਪਰਿਵਾਰਾਂ, 25 ਪਰਿਵਾਰਾਂ ਨੂੰ ਇਹ ਰੁਜ਼ਗਾਰ ਦੇ ਰਿਹਾ। ਸੋ ਇੱਕੋ ਜਿਹੀ ਸਰਕਾਰ ਹੈ, ਕੋਈ ਫਰਕ ਨਹੀਂ ਹੈਗਾ।
ਹੁਣ ਤੁਹਾਨੂੰ ਕਿੱਥੇ ਲੈ ਕੇ ਜਾ ਰਹੇ ਇਹ?
ਇਹ ਤਾਂ ਇਹਨਾਂ ਨੂੰ ਪਤਾ ਹੋਣਾ ਕਿੱਥੇ ਲਿਜਾਣਾ ਲਿਜਾਣਾ, ਇਹ ਨਹੀਂ ਮੈਨੂੰ ਪਤਾ ਕਿੱਥੇ ਲਿਜਾਣਾ।
ਹਾਂਜੀ,
ਇਹ ਤਾਂ ਇਹਨਾਂ ਦਾ ਕੰਮ ਹੈ ਜਿੱਥੇ ਲਿਜਾਣਾ ਲੱਗੇ,
ਤੇ ਤੁਹਾਡੇ ਜਿਹੜੇ ਸਮਰਥਕ ਆ ਉਹ ਅੱਗੇ ਬੱਸ ਦੇ ਅੱਗੇ ਬੈਠੇ ਹੋਏ ਆ,
ਉਹ ਉਹਨਾਂ ਦਾ ਕੰਮ ਹੈ ਜੀ, ਜੋ ਕਰ ਰਹੇ ਉਹ ਉਹਨਾਂ ਦਾ ਕੰਮ ਹੈ। ਮੈਂ ਤਾਂ ਕਿਸੇ ਨੂੰ ਕੁਝ ਕਿਹਾ ਨਹੀਂ, ਉਹਨਾਂ ਦੀ ਮਰਜ਼ੀ ਹੈ।
ਤੇ ਕਿੰਨੀ ਦੇਰ ਚੱਲੂਗਾ ਜੀ ਧਰਨਾ? ਇਹ ਧਰਨਾ ਕਿੰਨੀ ਦੇਰ ਚੱਲੂਗਾ?
ਹਾਂਜੀ, ਇਹ ਤਾਂ ਹੁਣ ਮੈਨੂੰ ਤਾਂ ਅਰੈਸਟ ਕੀਤਾ, ਦੇਖਦੇ ਪਿੱਛੇ ਕਿੰਨੀ ਦੇਰ ਚੱਲਦਾ, ਪਿੱਛੇ ਵਾਲਿਆਂ ਚਲਾਉਣਾ।
ਤੇ ਜਿਹੜੇ ਜਿਹੜੇ ਲੋਕ ਕਾਫੀ ਖੱਜਲ ਹੋ ਰਹੇ ਆ, ਕਹਿੰਦੇ ਕਿ ਲੋਕਾਂ ਨੂੰ ਜਾਮ 'ਚ ਫਸੇ ਹੋਏ ਕਾਫੀ ਲੋਕ,
ਇਹ ਕਿਹਨੇ ਫਸਾਇਆ? ਇਹ ਸਰਕਾਰ ਨੇ ਫਸਾਇਆ। ਅਸੀਂ ਤਾਂ ਕੋਈ ਕਿਹਾ ਹੀ ਨਹੀਂ, ਸਾਈਡ ਤੇ ਬੈਠੇ ਸੀ, ਅਸੀਂ ਸਾਈਡ ਤੇ ਬੈਠੇ ਸੀ।
ਤੇ ਜਾਮ ਕਦੋਂ ਤੱਕ ਖੋਲ ਦਿੱਤਾ ਜਾਊਗਾ?
ਮੈਨੂੰ ਪਤਾ ਕੁਛ ਨਹੀਂ, ਮੇਰੇ ਕੋਲ ਹੀ ਕੁਛ ਨਹੀਂ ਹੁਣ, ਮੇਰੇ ਵੱਸ ਨਹੀਂ ਹੈਗਾ ਕੁਛ। ਹੁਣ ਤਾਂ ਪੁਲਿਸ ਦੇ ਕੋਲ ਆ ਜੋ ਕੁਛ ਹੈਗਾ।
ਠੀਕ ਹੈ ਜੀ। ਕਹਿੰਦੇ ਕਿ ਮੈਨੂੰ ਹਿਰਾਸਤ ਦੇ ਵਿੱਚ ਲੈ ਲਿੱਤਾ ਗਿਆ। ਜਿਹੜੇ ਇਹਨਾਂ ਦੀ ਤਮਾਮ ਜਿਹੜੇ ਲੋਕ ਹੈ ਟਰੱਕ ਯੂਨੀਅਨ ਦੇ, ਉਹਨਾਂ ਦਾ ਵੱਡਾ ਧਰਨਾ ਜਿਹੜਾ ਉਹ ਇੱਥੇ ਦਿਖਾਈ ਦੇ ਰਿਹਾ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪੂਰੇ ਜਿਹੜਾ ਰੋਡ ਹੈ, ਹਾਈਵੇ, ਉਹ ਬਲੋਕ ਕਰ ਦਿੱਤਾ ਗਿਆ। ਦੋਨੋਂ ਸਾਈਡਾਂ ਜਿਹੜੀਆਂ ਉਹ ਬਲੋਕ ਕਰ ਦਿੱਤੀਆਂ ਗਈਆਂ। ਤਮਾਮ ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋ ਤੁਸੀਂ, ਤਮਾਮ ਤਸਵੀਰਾਂ ਜਿੱਥੇ ਲੋਕ ਕਾਫੀ ਖੱਜਲ ਖਰਾਬ ਹੁੰਦੇ ਹੋਏ ਦਿਖਾਈ ਦੇ ਰਹੇ ਨੇ।
ਉਹਨਾਂ ਨਾਲ ਕਰੋ ਗੱਲ ਮੇਰੇ ਵੀਰ। ਬੰਦੇ ਛੱਡ ਦੋ, ਬੰਦੇ ਅਰੈਸਟ ਕੀਤੇ ਆ ਜੀ ਵਿੱਚ, ਇਸ ਕਰਕੇ ਖੜੇ ਅਸੀਂ। ਉਹ ਬੰਦਿਆਂ ਨੂੰ ਛੱਡੋ, ਅਸੀਂ ਹੁਣੇ ਖੋਲ
ਬੰਦੇ ਬੰਦੇ ਇਹ ਜਾਮ, ਬਾਬਾ ਜੀ, ਜਾਮ ਤਾਂ ਲਾਇਆ ਕਿ ਬੰਦੇ ਅਰੈਸਟ ਕੀਤੇ ਆ, ਇਸ ਕਰਕੇ ਜਾਮ ਲਾਇਆ,
ਬੰਦੇ ਅਰੈਸਟ ਕੀਤੇ ਆ। ਉਹ ਬਈ ਹੁਣ ਤੁਹਾਨੂੰ ਸਾਰਾ ਪਤਾ ਤਾਂ ਹੈ, ਹੁਣ ਬੰਦੇ ਅਰੈਸਟ ਕਰ ਲਏ ਸਾਡੇ।
ਇਸ ਕਰਕੇ ਜਾਮ ਲਾਤਾ।
ਹਾਂਜੀ, ਇਸੇ ਕਰਕੇ ਲਾਇਆਗਾ।
ਹਾਂ, ਇਸ ਕਰਕੇ ਜਾਮ ਆ।
ਫਿਰ ਇਹ ਸਾਰਾ ਫਿਰ ਕਸੂਰ ਤੁਹਾਡਾ ਕਿ ਇਹਨਾਂ ਦਾ?
ਉਹ ਬੰਦੇ ਛੱਡਣ ਹੁਣ,
ਇਹਨਾਂ ਦਾ ਸਰਕਾਰ ਦਾ ਕਸੂਰ ਹੈਗਾ।
ਹਾਂ, ਜੇ ਬੰਦੇ ਛੱਡ ਦੇਣ ਤੇ ਜਾਮ ਖਤਮ ਹੋ ਜਾਊਗਾ?
ਸਾਡਾ ਕਿਹਦਾ ਕਸੂਰ ਆ?
ਇਹ ਜਾਮ ਨਹੀਂ ਖਤਮ ਹੁੰਦਾ ਜਿੰਨਾ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ।
ਜਾਮ ਨਹੀਂ ਖਤਮ ਹੋਣਾ। ਇਹ ਜਿਹੜੀਆਂ
ਜਿੰਨੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਹਨਾਂ ਤੱਕ ਜਾਮ ਚੱਲੂਗਾ ਇਹ ਸਾਡਾ।
ਅੱਛਾ ਜੀ, ਮਤਲਬ ਐਦਾਂ ਹੀ ਲੋਕ ਬੜੇ ਦੁਖੀ ਹੋ ਰਹੇ ਆ ਕਿਸੇ ਨੇ।
ਹਾਂਜੀ,
ਉਹ ਪਹਿਲਾਂ ਲੋਕਾਂ ਨੂੰ ਦੱਸਿਆ ਆ, ਇੱਕ ਇੱਕ ਦਿਨ ਦਾ ਕੰਮ ਨਹੀਂ, ਅਖਬਾਰਾਂ ਦੇ ਵਿੱਚ ਰੂਟੀਨ 'ਚ ਹੀ ਆਉਂਦਾ ਸੀਗਾ।
ਹਾਂ ਹਾਂਜੀ ਹਾਂਜੀ ਬਿਲਕੁਲ।
ਅੱਜ ਕੋ ਪਹਿਲੇ ਦਿਨ ਤਾਂ ਹੋਇਆ ਨਹੀਂ। ਜੇ ਤਾਂ ਅੱਜ ਪਹਿਲੇ ਦਿਨ ਹੀ ਇਹ ਕੁਝ ਕੀਤਾ, ਫਿਰ ਅਸੀਂ ਗੁਨਾਹਗਾਰ ਆ। ਸ਼ੁਰੂ ਤੋਂ ਲੈ ਕੇ ਕਦੀ ਮੰਤਰੀ ਸਾਹਿਬ ਨੂੰ ਮਿਲਦੇ ਆ, ਕਦੀ ਕਿਸੇ ਨੂੰ ਮਿਲਦੇ ਆ, ਕਦੀ ਕਿਸੇ ਨੂੰ ਮਿਲਦੇ। ਕੋਈ ਗਵਰਨਮੈਂਟ ਨੇ ਸਾਡੀ ਸੁਣੀ ਨਹੀਂ, ਇਹ ਤਾਂ ਸਾਰਾ ਕੁਝ ਹੋ ਰਿਹਾ।
ਹਾਂ, ਆ ਛੋਟੇ ਛੋਟੇ ਬੱਚੇ ਪਰੇਸ਼ਾਨ ਹੋ ਰਹੇ ਆ।
ਪਰ ਸਾਡੇ ਬੱਚੇ ਆ ਜੀ, ਸਾਡੀ ਵੀ ਮਜਬੂਰੀ ਆ।
ਸਾਨੂੰ 2 ਮਹੀਨੇ ਹੋ ਗਏ ਵੀਰੇ, ਸੰਗਰੂਰ ਧਰਨਾ ਚੱਲ ਰਿਹਾ ਸਾਡਾ ਸੰਗਰੂਰ।
ਹਾਂ
ਪਹਿਲਾਂ ਅਸੀਂ ਚੰਡੀਗੜ੍ਹ ਲਾਇਆ 3 ਦਿਨ ਧਰਨਾ, 3 ਦਿਨ ਧਰਨਾ ਲਾ ਕੇ ਅਸੀਂ ਨੇ ਕਹਿੰਦੇ ਵੀ ਸੰਗਰੂਰ ਜਾਓ। 2 ਮਹੀਨੇ ਹੋ ਗਏ ਸਾਨੂੰ ਸੰਗਰੂਰ ਬੈਠਿਆਂ ਨੂੰ ਠੰਡ ਦੇ ਵਿੱਚ।
ਜੀ,
ਐ ਨਹੀਂ ਪਤਾ ਅਸੀਂ ਭੁੱਖ ਮਰਨ ਵਰਤੇ ਬੈਠ ਜਾਈਏ, ਜੇ ਨਾ ਸਾਡੀ ਸਰਕਾਰ ਨੇ ਗੱਲ ਮੰਨੀ ਤਾਂ ਮਰਨ ਵਰਤੇ ਹੀ ਬੈਠ ਸਕਦੇ ਅਸੀਂ।
ਤਮਾ ਬਿਲਕੁਲ ਗੁੱਸਾ ਜਿਹੜਾ ਜ਼ਾਹਰ ਉਹ ਕੀਤਾ ਜਾ ਰਿਹਾ, ਕਿਹਾ ਜਾ ਰਿਹਾ ਕਿ ਸਾਡੇ ਆਗੂਆਂ ਨੂੰ ਵੀ ਹਿਰਾਸਤ ਦੇ ਵਿੱਚ ਲਿੱਤਾ ਗਿਆ। ਬੱਚੇ ਜਿਹੜੇ ਆ ਸਕੂਲ ਦੇ ਉਹ ਪਰੇਸ਼ਾਨ ਹੁੰਦੇ ਦਿਖਾਈ ਦੇ ਰਹੇ ਆ। ਮਾਪਿਆਂ ਵੱਲੋਂ ਕਿਹਾ ਜਾ ਰਿਹਾ ਕਿ ਬੱਚਿਆਂ ਨੂੰ ਜਾਣ ਦਿੱਤਾ ਜਾਵੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਦੂਜੇ ਜਿਹੜੇ ਆ ਸਮਰਥਕ ਆ, ਉਹਨਾਂ ਵੱਲੋਂ ਕਿਹਾ ਜਾ ਰਿਹਾ ਜਦ ਤੱਕ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਤਦ ਤੱਕ ਜਿਹੜਾ ਕਿ ਇੱਥੋਂ ਨਹੀਂ ਹਿੱਲਾਂਗੇ, ਧਰਨਾ ਜਿਹੜਾ ਇਦਾਂ ਹੀ ਜਾਰੀ ਹੈ ਜਿਹੜਾ ਉਹ ਰਹੂਗਾ। ਤਮਾਮ ਜਿਹੜੀਆਂ ਤਸਵੀਰਾਂ ਆਪਸ ਦੇ ਵਿੱਚ ਲੋਕ ਵੀ ਜਿਹੜੇ ਆ ਖੱਜਲ ਖੁਆਰ ਹੋ ਰਹੇ, ਉਹ ਬਹਿਸਦੇ ਹੋਏ ਨਜ਼ਰ ਆ ਰਹੇ ਆ। ਦੂਜੇ ਪਾਸੇ ਹੋਰ ਜਿਹੜੇ ਲੋਕ ਹੈ ਖੱਜਲ ਖਰਾਬ ਹੋ ਰਹੇ ਨੇ, ਉਹ ਬਹਿਸਦੇ ਹੋਏ ਨਜ਼ਰ ਆ ਰਹੇ ਆ। ਤਮਾਮ ਤਸਵੀਰਾਂ ਜਿਹੜੀਆਂ ਨੇ ਜਿਹੜਾ ਕੀ ਹੈ ਤਮਾਮ ਤਸਵੀਰਾਂ ਜਿਹੜੀਆਂ ਕਿ ਆਗੂ ਜਿਹੜੇ ਇਕੱਠੇ ਹੋਏ ਆ, ਕੁਝ ਸਮਰਥਕਾਂ ਨੂੰ ਜਿਹੜਾ ਹਿਰਾਸਤ ਦੇ ਵਿੱਚ ਲਿਆ ਹੋਇਆ। ਦੂਜੇ ਪਾਸੇ ਜਿਹੜੇ ਹੈ ਲੋਕ ਹੈ, ਸਮਰਥਕ ਹੈ, ਉਹ ਕਹਿ ਰਹੇ ਆ ਜਦ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਐਵੇਂ ਹੀ ਧਰਨਾ ਜਿਹੜਾ ਉਹ ਜਾਰੀ ਰਹੇਗਾ। ਟਰੱਕ ਯੂਨੀਅਨ ਵੱਲੋਂ ਤਮਾਮ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਕਿ ਲੁਧਿਆਣਾ ਦਾ ਲਾਢੋਵਾਲ Toll Plaza, ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ, ਉੱਥੇ ਜਾਮ ਹੈ ਜਿਹੜਾ ਲਗਾਇਆ ਗਿਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਜਲੰਧਰ ਤੋਂ ਲੁਧਿਆਣਾ ਵੱਲ ਨੂੰ ਸੜਕ ਆਂਦੀ ਹੈ, ਪੂਰਾ ਜਿਹੜਾ ਜਾਮ ਹੈ ਉਸ ਜਗ੍ਹਾ ਤੇ ਲੱਗਿਆ ਹੈ। ਤਕਰੀਬਨ 1 ਘੰਟੇ ਦੇ ਕਰੀਬ ਹੋ ਗਿਆ ਜਾਮ ਲੱਗੇ ਨੂੰ। ਤਮਾਮ ਲੋਕ ਹੈ ਜਿਹੜੇ ਆ ਉਹ ਜਾਮ ਦੇ ਵਿੱਚ ਫਸੇ ਹੋਏ ਦਿਖਾਈ ਦੇ ਰਹੇ ਨੇ। ਤਸਵੀਰਾਂ ਜਿਹੜੀਆਂ ਜਾਮ ਦੀਆਂ ਦੇਖ ਸਕਦੇ ਹੋ, ਤਮਾਮ ਲੋਕ ਹੈ ਜਿਹੜੇ ਆ ਜਾਮ 'ਚ ਫਸੇ ਹੋਏ ਆ। ਕਾਫੀ ਲੋਕਾਂ ਦੇ ਵਿੱਚ ਗੁੱਸਾ ਦੇਖਣ ਨੂੰ ਵੀ ਮਿਲ ਰਿਹਾ ਕਿਉਂਕਿ ਲੋਕਾਂ ਨੇ ਆਪਣੇ ਕੰਮਾਂ ਕਾਰਾਂ ਤੇ ਜਾਣਾ ਤੇ ਰਸਤਿਆਂ ਦੇ ਵਿੱਚ ਫਸੇ ਹੋਏ ਦਿਖਾਈ ਦੇ ਰਹੇ ਨੇ। ਕਾਫੀ ਕਿਲੋਮੀਟਰ ਲੰਬਾ ਜਿਹੜਾ ਜਾਮ ਹੈ ਉਹ ਲੱਗਿਆ ਹੋਇਆ, ਤਕਰੀਬਨ 1 ਘੰਟੇ ਦੇ ਕਰੀਬ ਹੋ ਗਿਆ, ਲੋਕ ਜਾਮ ਦੇ ਵਿੱਚ ਫਸੇ ਹੋਏ ਦਿਖਾਈ ਦੇ ਰਹੇ ਨੇ। ਲੋਕਾਂ ਦੇ ਵਿੱਚ ਗੁੱਸਾ ਦੇਖਣ ਨੂੰ ਮਿਲਿਆ ਤੇ ਦੂਜੇ ਪਾਸੇ ਟਰੱਕ ਯੂਨੀਅਨ ਦੇ ਜਿਹੜੇ ਲੋਕ ਆ ਉਹਨਾਂ ਦੇ ਕਈ ਆਗੂਆਂ ਨੂੰ ਹਿਰਾਸਤ ਦੇ ਵਿੱਚ ਲਿੱਤਾ ਗਿਆ, ਬਾਅਦ ਦੇ ਵਿੱਚੋਂ ਛੱਡ ਦਿੱਤਾ ਗਿਆ। ਆਪਣੀਆਂ ਮੰਗਾਂ ਨੂੰ ਲੈ ਕੇ ਜਾਮ ਲਗਾਇਆ ਗਿਆ ਤੇ ਟਰੱਕ ਯੂਨੀਅਨ ਵੱਲੋਂ ਤੇ ਤਮਾਮ ਲੋਕ ਜਾਮ ਦੇ ਵਿੱਚ ਫਸੇ ਹੋਏ ਆ। ਕਾਫੀ ਕਿਲੋਮੀਟਰ ਲੰਬਾ ਜਾਮ ਜਿਹੜਾ ਲੱਗ ਚੁੱਕਾ ਹੈ ਤੇ ਲੋਕ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ, ਕਤਾਰਾਂ ਦੇ ਵਿੱਚ ਲੱਗੇ ਹੋਏ ਨੇ। ਦੇਖਣਾ ਇਹ ਹੋਵੇਗਾ ਕਿ ਕਦੋਂ ਇਹ ਜਾਮ ਖੋਲ੍ਹਦੇ ਆ ਤੇ ਲੋਕ ਜਾਮ ਦੇ ਵਿੱਚੋਂ ਨਿਕਲਦੇ ਆ ਜਾਂ ਨਹੀਂ ਨਿਕਲਦੇ। ਕਾਫੀ ਲੰਬਾ ਜਾਮ ਲੱਗ ਗਿਆ। ਜਾਮ ਖੁੱਲਣ ਤੋਂ ਬਾਅਦ ਵੀ ਤਕਰੀਬਨ ਕਾਫੀ ਸਮਾਂ ਲੱਗ ਜਾਂਦਾ ਲੋਕਾਂ ਨੂੰ ਆਪਣੀ ਮੰਜ਼ਿਲ ਤੇ ਪਹੁੰਚਣ ਦੇ ਲਈ, ਕਿਉਂਕਿ ਤਮਾਮ ਤਸਵੀਰਾਂ ਜਿਹੜੀਆਂ ਉਹ ਜਿਹੜੀਆਂ ਜਾਮ ਦੀਆਂ ਨੇ, ਕਿਉਂਕਿ ਜਾਮ ਅੱਗੋਂ ਲੱਗਿਆ ਹੋਇਆ ਹੈ ਤੇ ਤਮਾਮ ਲੋਕ ਜਾਮ ਦੇ ਵਿੱਚ ਫਸੇ ਹੋਏ ਨੇ। ਤਕਰੀਬਨ 1 ਘੰਟੇ ਦੇ ਕਰੀਬ ਹੋ ਗਿਆ ਜਾਮ ਲੱਗੇ ਨੂੰ ਤੇ ਕਾਫੀ ਲੰਬਾ ਜਾਮ ਜਿਹੜਾ ਲੱਗ ਚੁੱਕਾ ਹੈ। ਇਹ ਜਲੰਧਰ ਤੋਂ ਲੁਧਿਆਣਾ ਵੱਲ ਨੂੰ ਰੋਡ ਜਿਹੜੀ ਆ ਰਹੀ ਹੈ, ਜਿਸ ਜਗ੍ਹਾ ਦੀਆਂ ਵੀਡੀਓ ਤੁਸੀਂ ਦੇਖ ਰਹੇ ਹੋ ਤੇ ਉਸ ਜਗ੍ਹਾ ਤੇ ਜਾਮ ਜਿਹੜਾ ਲੱਗਾ ਹੋਇਆ, ਲੋਕੀ ਜਿਹੜੇ ਆ ਬੱਸਾਂ ਦੇ ਵਿੱਚ ਵੀ ਬੈਠੇ ਹੋਏ ਆ। ਕਿੱਥੇ ਜਾਣਾ ਸੀਗਾ, ਬੱਸ 'ਚ ਬੈਠੇ ਹੋ?
ਪਟਿਆਲੇ ਜਾਣਾ ਸੀਗਾ ਜੀ।
ਤੇ ਹੁਣ ਜਾਮ ਲੱਗਿਆ, ਕਿੰਨੀ ਦੇਰ ਹੋ ਗਈ ਵਿੱਚ ਬੈਠੇ ਨੂੰ?
ਇਹਨਾਂ ਨੂੰ ਸਾਨੂੰ 1 ਘੰਟੇ ਦੇ ਕਰੀਬ ਹੋ ਚੱਲਿਆ।
1 ਘੰਟੇ ਦੇ ਕਰੀਬ ਹੋ ਗਿਆ।
ਹਾਂਜੀ।
ਟਰੱਕ ਯੂਨੀਅਨ ਨੇ ਜਾਮ ਲਾਇਆ ਇਹ।
ਇਹ ਤਾਂ ਬਹੁਤ ਪ੍ਰੋਬਲਮ ਆ ਜੀ, ਸਾਡੇ ਤਾਂ ਉੱਥੇ ਮੌਤ ਹੋਣ ਜਿੱਦਾਂ ਕਹਿੰਦੇ ਹੁੰਦੇ ਵੀ ਬਹੁਤ ਮੁਸ਼ਕਲ ਦੇ ਵਿੱਚ ਬੈਠੇ ਹੈਗੇ ਅਸੀਂ।
ਕਿੱਥੇ ਜਾਣਾ, ਕਿੱਥੇ ਸੀਗਾ?
ਪਟਿਆਲੇ ਜਾਣਾ ਜੀ।
ਅੱਛਾ, ਪਟਿਆਲੇ ਰਹਿਣ ਵਾਲੇ ਹੋ ਜਾਂ ਕੰਮ ਜਾਣਾ?
ਉੱਥੇ ਸਾਡੇ ਨਹੀਂ, ਉੱਥੇ ਸਾਡਾ ਮਤਲਬ ਸਾਲਾ ਮੇਰਾ ਆ ਅਤੇ ਉਹ ਮਰੀਜ਼ ਆ, ਉਹਨਾਂ ਨੂੰ ਹਾਰਟ ਅਟੈਕ ਆਇਆ, ਉੱਥੇ ਜਾਣਾ ਸੀਗਾ ਅਤੇ ਬਹੁਤ ਪ੍ਰੋਬਲਮ।
ਹਾਂਜੀ। ਅੱਛਾ, ਉੱਥੇ ਜਾਣਾ। ਅੱਛਾ ਜੀ। ਲੋਕਾਂ ਨੇ ਦੇਖੋ, ਕਿਹਾ ਜਾ ਰਿਹਾ ਕਿ ਰਿਸ਼ਤੇਦਾਰੀ ਦੇ ਵਿੱਚ ਕਿਸੇ ਨੂੰ ਅਟੈਕ ਆ ਗਿਆ, ਉਸ ਜਗ੍ਹਾ ਤੇ ਜਾਣਾ, ਤੇ ਲੋਕ ਕਾਫੀ ਜਿਹੜੇ ਜਾਮ 'ਚ ਫਸੇ ਹੋਏ ਆ। ਲੋਕਾਂ ਨੇ ਆਪਣੀਆਂ ਜਿਹੜੀ ਮੰਜ਼ਿਲ ਤੇ ਪਹੁੰਚਣਾ, ਉਸ ਤੇ ਜਿਹੜੇ ਆ ਲੇਟ ਹੁੰਦੇ ਹੋਏ ਜਿਹੜੇ ਆ ਉਹ ਦਿਖਾਈ ਦੇ ਰਹੇ ਨੇ। ਤਕਰੀਬਨ 1 ਘੰਟੇ ਦੇ ਕਰੀਬ ਹੋ ਗਿਆ ਲੋਕ ਜਾਮ ਦੇ ਵਿੱਚ ਫਸੇ ਹੋਏ ਨੇ। ਤਕਰੀਬਨ 1 ਘੰਟਾ ਹੋ ਗਿਆ ਲੋਕ ਜਾਮ ਦੇ ਵਿੱਚ ਫਸੇ ਹੋਏ ਨੇ। ਕਾਫੀ ਲੰਬਾ ਜਾਮ ਦੇਖ ਸਕਦੇ ਹੋ, ਕਈ ਕਿਲੋਮੀਟਰ ਲੰਬਾ ਜਾਮ ਹੈ ਜਿਹੜਾ, ਤਕਰੀਬਨ 5 ਤੋਂ 7 ਕਿਲੋਮੀਟਰ ਲੰਬੇ ਜਾਮ ਜਿਹੜੇ ਉਹ ਲੱਗੇ ਹੋਏ ਨੇ। ਟਰੱਕ ਯੂਨੀਅਨ ਵੱਲੋਂ ਧਰਨਾ ਜਿਹੜਾ ਲਗਾਇਆ ਗਿਆ। ਹੁਣ ਦੇਖਣਾ ਇਹ ਹੋਵੇਗਾ ਕਿੰਨੀ ਦੇਰ ਤੱਕ ਜਾਮ ਖੁੱਲਦਾ ਜਾਂ ਨਹੀਂ ਖੁੱਲਦਾ, ਇਹਨਾਂ ਦੀਆਂ ਮੰਗਾਂ ਮੰਨੀਆਂ ਜਾਂਦੀਆਂ ਨੇ ਜਾਂ ਨਹੀਂ ਜਾਂਦੀਆਂ, ਆਉਣ ਵਾਲਾ ਸਮੇਂ ਦੱਸੇਗਾ।